ਕੱਪੜੇ ਨਹੀਂ ਪਾਏ? ਭੈਣ ਆਈ ਨਾਲ। ਜਾ ਇਦਾਂ ਕਰ, ਆ ਗੁੜੀਆ ਪੁੱਤ ਤੂੰ ਵੀ ਅੱਗੇ ਜਾ। ਹਾਂ, ਆ ਚਾਦਰ ਲੈ ਲੈ, ਚਾਦਰ ਲੈ ਲੈ ਨਾਲ। ਹਾਂ, ਚਾਦਰ ਲੈ ਲੈ, ਲੈ ਲੈ ਪੁੱਤ ਨਾਲ ਚੱਲ ਜਾ। ਪਾ ਦੇ ਭੈਣ ਉੱਪਰ ਕੱਪੜੇ ਪਾ ਦੇ ਜੀ।
ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਹਾਂ।
ਓਦਾਂ ਨੀ, ਉਹ ਗੱਲਾਂ ਬੜੀਆਂ ਸੋਹਣੀਆਂ ਕਰਦੀ ਕਈ ਵਾਰੀ।
ਹਾਂ। ਇੱਧਰ ਦਿਖਾ ਦੇ, ਇੱਧਰ ਦੀ। ਨਹੀਂ, ਚਾਦਰ ਨਾ ਪਾਓ ਇਹਨੂੰ, ਕੱਪੜੇ ਪਾਓ। ਉਹ ਸਾਈਡ ਤੇ ਜਾ ਕੇ ਨਾ ਇਹਨੂੰ ਇੱਥੇ ਨੁੱਕਰ ਜਿਹੀ ਕਰਕੇ ਕੱਪੜੇ ਪਾ ਦੇ। ਹਾਂ, ਪਾ ਦੇ, ਪਾ ਦੇ, ਕੱਪੜੇ ਪਾ ਦੇ। ਜਾ ਪੁੱਤ, ਪਾ ਦੇ ਕੱਪੜੇ। ਇਹ ਤਾਂ ਬਾਬੇ ਨੰਗੀ ਤੁਰੀ ਫਿਰਦੀ ਏਦਾਂ ਹੀ।
ਅੱਜ ਹੀ ਆ, ਅੱਗੇ ਲੀੜੇ ਉਹ ਲਾਹ ਕੇ ਸੁੱਟੇ ਟੈਂਟ ਟੂਟੀਆਂ ਦੇ ਵਿੱਚ।
ਅੱਜ ਹੀ ਹੋਈ ਆ। ਜਦੋਂ ਮੈਂ ਤਾਂ ਚਲ ਬਹਿ ਕੇ ਚੱਲਿਆ ਸੀ ਤੇ ਮੈਂ ਉੱਥੇ ਬੂਹੇ 'ਚ ਬੈਠੀ ਮੈਂ।
ਅੱਛਾ, ਅੱਛਾ। ਅੱਛਾ।
ਫਿਰ ਮੈਂ ਘਰ ਦੇ ਨੂੰ ਕਿਹਾ
ਅੱਗੇ ਇਹਨੇ ਕੁਛ ਨਹੀਂ ਅਜੇ ਤਾਈਂ ਆਖਿਆ, ਅੱਜ ਇਹ ਰੋੜੇ ਚਲਾਉਣ ਡਈ ਆ।
ਇੱਕ ਵਾਰੀ ਉੱਥੋਂ ਦਿਖਾ ਦੇ, ਦੂਰੋਂ ਦਿਖਾ ਦੇ।
ਤੂੰ ਇਹਨੂੰ ਮੈਂ ਨਾ ਕੀ ਬਿਠਾ ਕੇ ਲਾ ਦੇ।
ਅੱਛਾ।
ਉਹ ਕਿਤੇ ਕਹਿਣਾ ਸੀ ਤੇ ਉਹ ਨਾ ਗੇਟਾਂ ਲੈ ਕੇ ਮਗਰ ਪੈ ਗਈ ਇਹਦੇ।
ਕੌਣ ਕਹਿਣਾ ਜੀ?
ਨਾਲ ਦੀ।
ਅੱਛਾ, ਤੁਹਾਡੀ ਵਾਈਫ।
ਹਾਂਜੀ।
ਚਾਹ ਤਾਂ ਲਈਏ।
ਨਹੀਂ ਬਸ, ਧੰਨਵਾਦ ਜੀ ਤੁਹਾਡਾ, ਧੰਨਵਾਦ, ਧੰਨਵਾਦ ਤੁਹਾਡਾ। ਇੱਥੇ ਦਿਖਾ ਦੇ ਇੱਕ ਵਾਰੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਫੜ ਲਾ। ਤੇ ਇਸੇ ਕਦੋਂ ਕੁ ਦੀ ਦਿਖ ਰਹੀ ਤੁਹਾਨੂੰ ਅੱਜ ਹੀ?
ਹੈ ਤਾਂ ਪਰਸੋਂ ਦੀ ਆ।
ਪਰਸੋਂ ਚੌਥ।
ਪਰਸੋਂ ਚੌਥ ਦੀ। ਇਹ ਕੀ ਆਸ਼ਰਮ ਚ ਆਈ ਆ?
ਇਹ ਇਸ ਤਰ੍ਹਾਂ ਹੀ ਮਤਲਬ ਕਦੀ ਕੁਛ ਦੱਸ
ਜਾਂਦੀ ਆ, ਉਹ ਉੱਥੇ ਜਾਂਦੀ ਨਲਕੇ, ਕੱਲ ਉੱਥੇ ਤੁਰੀ ਜਾਂਦੀ।
ਅੱਛਾ।
ਉੱਥੇ ਚਾਹ
ਤੇ ਮੈਨੂੰ ਤਾਂ ਇਹ ਡਰ ਮੈਂ ਵੀ ਕਿਸੇ ਵਿੱਚ
ਇਹ ਮੈਂ ਸੋਚਿਆ ਵੀ ਚੱਲ ਕਈ ਵਾਰੀ ਬੰਦਾ ਮਾੜਾ ਮੋਟਾ ਹੁੰਦਾ, ਇਹ ਤੇ ਵਿਚਾਰੀ ਪੂਰੀ ਹੈ ਨਾ ਸਾਰੀ ਨਗਨ ਆ।
ਪੂਰੀ ਮਤਲਬ ਬਿਲਕੁਲ ਨੰਗੀ ਆ। ਮੈਂ ਤਾਂ ਹੀ ਮੈਂ ਘਰ ਦੇ ਨੂੰ ਕਿਹਾ, ਮੈਂ ਕੀ ਉਹ ਸ਼ਰਮ ਜਿਹੀ ਆਉਂਦੀ ਆ।
ਹਾਂ।
ਅੱਗੇ ਕੱਪੜੇ ਰੱਖਦੀ ਸੀ, ਕੱਪੜੇ ਦਾ ਵਸਾਹ ਨਹੀਂ ਕਰਦੀ। ਉੱਥੇ ਮੇਰੇ ਕੋਲ ਆਣ ਕੇ ਗੱਲਾਂ ਬਾਤਾਂ ਬੜੀਆਂ ਸੋਹਣੀਆਂ ਕਰਦੀ ਆ, ਪਾਠ ਬੜਾ ਸੋਹਣਾ ਕਰਦੀ ਆ, 100 ਤੱਕ ਇੱਕ ਦੋ ਆਉਂਦਾ।
ਪੰਜਾਬੀ ਬੋਲਦੀ ਆ?
ਨਾ, ਬੋਲਦੀ ਹਿੰਦੀ ਆ।
ਹੋਰ ਕੀ ਭਾਸ਼ਾ?
ਪੰਜਾਬੀ।
ਮੇਰੇ ਸਾਲੇ ਮੋਟਰ ਛੱਡੀ, ਮੇਰੇ ਸਾਲੇ ਨਹਾਤੀ ਏ।
ਅੱਛਾ, ਅੱਛਾ।
ਪੰਜਾਬੀ ਚ ਇਹਨੇ ਮੈਨੂੰ 100 ਸੁਣਾਇਆ ਉੱਥੇ ਬੈਠੇ ਨੇ।
ਅੱਛਾ, ਅੱਛਾ।
ਹਾਂਜੀ।
ਮੈਨੂੰ ਲੱਗਦਾ ਇਹ ਆਸ਼ਰਮ ਚੋਂ ਆਈ ਹੈ, ਮੈਨੂੰ ਜਿੱਥੋਂ ਤੱਕ ਲੱਗਦਾ, ਕਿਉਂਕਿ ਆਸ਼ਰਮਾਂ 'ਚ ਨਾ ਕਟਿੰਗ ਕਰ ਦਿੰਦੇ ਹੁੰਦੇ ਆ। ਹਾਂ।
ਹੋ ਸਕਦਾ, ਤੁਹਾਨੂੰ ਚਲੋ ਜ਼ਿਆਦਾ ਪਤਾ ਸਾਡੇ ਨਾਲੋਂ।
ਹਾਂ। ਵਾਹਿਗੁਰੂ, ਤੁਹਾਨੂੰ, ਚਲੋ ਧੰਨਵਾਦ ਤੁਹਾਡਾ, ਨਹੀਂ ਤੇ ਕਿਸੇ ਉਹੋ ਜਿਹੇ ਦੀ ਤੁਹਾਨੂੰ ਪਤਾ ਹੈ ਨਾ, ਦੁਨੀਆ ਚੰਗੀ ਨਹੀਂ ਹੈਗੀ।
ਨਹੀਂ, ਚੰਗੀ ਨਹੀਂ, ਚੰਗੀ।
ਹਾਂ, ਚਲੋ ਜਿੱਥੇ ਜੇ ਦੁਨੀਆ ਮਾੜੀ ਆ, ਤੁਹਾਡੇ ਵਰਗੇ ਚੰਗੇ ਵੀ ਹੈਗੇ ਆ।
ਰੋਟੀ ਪਾਣੀ ਵੀ ਇਹਨੂੰ ਇੱਥੇ ਵਧੀਆ ਖਵਾਉਂਦੇ ਰਹੇ ਆ।
ਸਵੇਰੇ ਮੈਂ ਕਿਹਾ, ਮੈਂ ਉਹਨੂੰ ਰੋਟੀ ਖਵਾ ਦੀ।
ਹਾਂ।
ਤੇ ਮੈਂ ਕਹਿ ਗਿਆ, ਤੂੰ ਹੁਣ ਮਗਰ ਪੈ ਗਈ। ਮੈਂ ਕਿਹਾ ਸਕੂਲੋਂ ਜਵਾਕ ਜਵੂਕ ਆਉਂਦੇ, ਕੋਈ ਪਤਾ ਹੁੰਦਾ ਬਾਅਦ ਬੰਦੇ ਨੇ ਮੈਂਟਲੀ ਵੱਜਣਾ ਹੈ।
ਆਹੋ, ਕੋਈ ਪਤਾ ਇਹੋ ਜਿਹੀ ਦਾ ਇੱਟਾਂ
ਰੋੜਾ ਕਿਹਦਾ ਮਾਰਤਾ?
ਇੱਟਾਂ ਜਿਹੜੀਆਂ ਫੜੀਆਂ ਸੀ ਘਰ ਦੀ ਮੇਰੀ ਦੇ।
ਅੱਛਾ।
ਮਗਰ ਲੱਗ ਪੈ ਗਈ, ਜਦੋਂ ਕਹਿਣਾ ਸੀ ਵੀ ਕੱਪੜੇ ਪਾ ਲਾ।
ਅੱਛਾ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ।
ਆ ਨਹੀਂ, ਉਹ ਦਿਮਾਗ ਨਹੀਂ ਕੰਮ ਕਰਦਾ।
ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਧੱਤਲ ਆਏ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਜਾਂਦਾ ਵਾ। ਤੇ ਆ ਜਿਹੜੀ ਭੈਣ ਦੇਖ ਰਹੇ, ਦੂਰੋਂ ਦਿਖਾ ਦੇ ਆ, ਇੱਥੋਂ, ਹਾਂ, ਸਾਈਡ ਤੋਂ ਦਿਖਾ ਦੇ। ਇਹ ਭੈਣ ਕੋਈ ਮੈਂਟਲੀ ਅਪਸੈਟ ਭੈਣ ਵਾ ਤੇ ਇੰਨੇ ਹਾਲਾਤ ਵੀਰ ਜੀ ਨੂੰ ਦੱਸਦੇ ਮਾੜੇ ਆ, ਅਸੀਂ ਖੁਦ ਵੇਖੇ ਆ। ਤੁਹਾਨੂੰ ਕੈਮਰੇ ਸਾਹਮਣੇ ਭੈਣ ਨਹੀਂ ਦਿਖਾ ਸਕਦੇ ਅਸੀਂ, ਸਾਡਾ ਵੀ ਮੇਰੀਆਂ ਭੈਣਾਂ ਵਰਗੇ ਆ, ਅਸੀਂ ਵੀ ਉਧਰ ਦੇਖ ਨਹੀਂ ਰਹੇ। ਪੂਰੀ ਨਗਨ ਹਾਲਤ ਦੇ ਵਿੱਚ ਭੈਣ ਆ।
ਤੇ ਹੁਣ ਮੈਂ ਆਪਣੇ ਆਸ਼ਰਮ ਚੋਂ ਭੈਣ ਨੂੰ ਲੈ ਕੇ ਆਇਆ ਸੀ ਨਾਲ, ਕਿਉਂਕਿ ਉੱਦਾਂ ਜਦੋਂ ਅਸੀਂ ਭੈਣਾਂ ਨੂੰ ਲੈਣ ਜਾਈਦਾ, ਮੈਂਟਲੀ ਅਪਸੈਟ ਹੁੰਦੀਆਂ ਵਾ ਤੇ ਅਸੀਂ ਆਪ ਹੀ ਚੱਲ ਜਾਈਦਾ, ਪਰ ਇੱਥੇ ਪੂਰੀ ਨਗਨ ਹਾਲਤ ਦੇ ਵਿੱਚ ਭੈਣ ਸੀਗੀ ਤੇ ਇੰਨੀ ਸਾਡੇ 'ਚ ਹਿੰਮਤ ਨਹੀਂ ਹੈਗੀ ਕਿ ਅਸੀਂ ਆਪਣੀਆਂ ਭੈਣਾਂ ਨੂੰ ਅੱਖਾਂ ਸਾਹਮਣੇ ਇੱਦਾਂ ਦੇਖ ਲਈਏ। ਤੇ ਚਲੋ ਮੈਂ ਆਪਣੀ ਭੈਣ ਨੂੰ ਲੈ ਕੇ ਆਇਆ ਸੀਗਾ ਤੇ ਹੁਣ ਉਹ ਕੱਪੜੇ ਬਦਲਾ ਰਹੀ ਹੈ ਭੈਣ ਦੇ। ਤੇ ਧੰਨਵਾਦ ਕਰਦਾ ਮੈਂ ਗੁਰੂ ਘਰ ਦੇ ਵਜ਼ੀਰ ਜੀ ਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ। ਪਹਿਲਾਂ ਤਾਂ ਆਪਣੀ ਵਾਈਫ ਨੂੰ ਭੇਜਿਆ ਸੀਗਾ ਕਿ ਉਹ ਭੈਣ ਦੇ ਕੱਪੜੇ ਬਦਲਦੀ ਏ, ਪਰ ਮੈਂਟਲੀ ਡਿਸਟਰਬ ਹੋਣ ਦਾ ਕਰਕੇ ਇਹਨੇ ਭੈਣ ਨੇ ਦੂਜਾ ਉਹਦੀ ਰੋੜੇ ਮਾਰਨ ਲੱਗੀ ਸੀਗੀ। ਤੇ ਹੁਣ ਉਹਨਾਂ ਦੀ ਬੇਟੀ ਉਹਨਾਂ ਤੇ ਸਾਡੇ ਆਸ਼ਰਮ 'ਚ ਭੈਣ ਆਈ ਤੇ ਇਹਨੇ ਕੱਪੜੇ ਬਦਲਾਏ ਆ। ਭੈਣ ਸਾਰੀ ਹੈ ਨਾ ਕੱਪੜੇ ਤੈਨੇ ਸਾਰੇ ਲਾਏ ਹੈ ਨਾ?
ਸਾਰੇ ਲਾਏ ਸੀ ਵੀਰੇ, ਚਾਦਰ ਬਦਲ ਕੇ ਪਾ ਕੇ।
ਹੂੰ। ਕੀ ਗੱਲ ਹੈ ਭੈਣ?
ਯਾਰ ਵੇਖੋ, ਰੋਂਦੀ ਆ ਜੇ ਬੰਦਾ ਦੁਖੀ ਹੁੰਦਾ ਨਾ,
ਹਾਂਜੀ।
ਰੋ ਪਈ, ਕੱਪੜੇ ਪਾਏ ਨਾ,
ਹਾਂ।
ਜਿੱਦਾਂ ਵੀ ਘਰੋਂ ਬੰਦਾ ਦੁਖੀ ਹੁੰਦਾ, ਇਸ ਤਰ੍ਹਾਂ ਰੋਂਦੀ ਵੀ
ਰੋਈ ਵਿਚਾਰੀ।
ਕੀ ਗੱਲ ਹੈ ਭੈਣ? ਹੱਥ ਨਹੀਂ
ਕਿਸੇ ਨੇ ਕੱਢਿਆ ਘਰੋਂ ਜਾਂ ਇਸ ਹਿਸਾਬ ਨਾਲ ਕੋਈ
ਮਾਰਿਆ ਹੁੰਦਾ ਜਿਵੇਂ ਮਾਰਿਆ
ਮਾਰਿਆ ਵਾ?
ਕੁੱਟਿਆ ਘਾਟਿਆ ਵਿਚਾਰੇ ਨਾ।
ਕਿ ਦੁਖਦਾ ਸਰੀਰ ਇਹਦਾ।
ਮਾਰਿਆ ਕਿਸੇ ਨੇ?
ਆਵੇ।
ਬਸ ਤੇਰਾ ਆਪੇ ਰੋ ਪੈਂਦੀ ਆ, ਆਪੇ ਚੁੱਪ ਕਰ ਜਾਂਦੀ ਹੈ।
ਕੀ ਗੱਲ ਆ? ਕਿਹਨੇ ਮਾਰਿਆ? ਮੈਂ ਜਵੰਦੇ ਵਾਲੇ ਵੀਰ ਨੂੰ ਪੁੱਛਣਾ ਕਿ ਉੱਥੋਂ ਤਾਂ ਨਹੀਂ ਕਿਤੇ ਆਈਏ।
ਉਰਲਾ ਗੁੱਟ ਵਿਖਾਉਂਦੀ, ਉਰਲੇ ਗੁੱਟ ਤੇ ਆ
ਇੱਥੇ ਪੀੜ ਮਨਾਉਂਦੀ ਹੈ, ਲੱਤ ਤੇ ਤੇ ਬਾਂਹ ਇੱਥੇ ਬਾਂਹ ਤੇ ਲੱਤ ਤੇ
ਆ ਨਾ ਆ ਮੈਨੂੰ ਲੱਗਦਾ ਸੁੱਜ ਆਵੇ, ਸੁੱਜ ਆ, ਸੋਜ ਆ।
ਇਹ ਕਹਿੰਦੀ ਬਿਹਾਰ
ਵੀ ਆ।
ਆਵੇ ਆਵੇ ਆਵੇ, ਸੋਜ
ਚੋਂ ਆਈ ਆ,
ਲੱਤ ਵੀ ਦਰਦ ਹੁੰਦੀ ਇਹਦੀ।
ਪਈ ਆ, ਸੋਜ ਪਈ, ਕਿਤੇ ਕਿਸੇ ਨੇ ਮਾਰਿਆ ਮੁਰਿਆ ਹੋਵੇ।
ਬਿਹਾਰ ਚੋਂ ਆਈ ਕਹਿੰਦੀ।
ਲੱਤ ਨਹੀਂ ਬਾਪੂ ਜੀ ਪੀੜ ਮਨਾਉਂਦੀ।
ਮਾਰਿਆ ਲੱਗ।
ਹੂੰ
ਕੱਲ ਨਹੀਂ ਉਹ ਕਿਤੇ ਐ ਜਾਂਦੀ ਤੇ ਐ ਮਸ਼ਾਮਾਂ ਨੂੰ ਕਹਿੰਦਾ, ਮੈਂ ਕਿਤੇ ਥੱਲੇ ਨਾ ਕਿਤੇ ਆ ਜੇ।
ਹੂੰ। मारा किसी ने आपको? मारा है?
ਉਦਾਂ ਜ਼ਖਮ ਨਹੀਂ ਹੈਗਾ ਕੋਈ ਤੇ ਹੋ ਜਾਵੇ।
मारा बहन?
ਮੈਂ ਪੀੜਾ
ਇੱਥੇ ਮਾਰਿਆ ਆਂਦੀ ਆਵੇ।
किसने मारा है?
वही मार।
किसने मारा?
वो मास्टर।
मास्टर ने?
हाँ।
वो कौन मास्टर है?
वो जो बैठा था गाछ तर।
कहाँ पे
ਆਸ
औरा गाछ तर।
हैं?
औरा गाछ तर।
और की
वो उसी जगह औरा गाछ तर।
और
वो कहाँ पे है?
वही जगह बैठे थे।
आपका नाम क्या है?
भूको।
क्या?
भूको।
बुको। कहाँ की रहने वाली हो?
बिहार के।
जिला?
जिला खगड़िया।
हैं?
खगड़िया।
खगड़िया?
हाँ।
खंगरिया के खगड़िया?
खगड़िया, खगड़िया।
और गांव का नाम क्या है?
मसूरी।
यार इन्हें तो सारा पता है।
ये आपके बच्चे हैं?
हाँ, बच्चे तो है, एक डूब गई।
पति? पति?
और दूसरा कर लिया।
यहाँ पर आप कैसे आए?
ਲੱਤ ਦੋ
ऐसे चले बैठे।
घर से निकाल दिया कि खुद ही आए आप?
नहीं, हम जरना लाए ओका भाग गए।
क्या?
भाग के आए?
हम जरना लाए तो ओका भाग गई।
कौन भागी?
हमारे देवोली।
ਤੇ ਆਪਣੇ ਨਾ ਆਸ਼ਰਮ ਦੇ ਵਿੱਚ ਪੱਥਰ ਲੱਗ ਰਿਹਾ ਵਾ, ਉਹ ਸਾਰੇ ਬਿਹਾਰੀ ਆ ਜਿਹੜੇ ਆ ਪੱਥਰ ਲਾਉਣ ਡਏ ਆ। ਤੇ ਮੈਨੂੰ ਤਾਂ ਲੱਗਦਾ ਜੇ ਉਹਨਾਂ ਨਾਲ ਮੈਂ ਜੇ ਇਹਦੀ ਗੱਲ ਕਰਾਵਾਂ, ਜਿਵੇਂ ਆਪਣਾ ਜ਼ਿਲ੍ਹਾ ਵੀ ਦੱਸਦੀ ਹੈ ਤੇ ਪਿੰਡ ਵੀ ਦੱਸਦੀ ਪਈ ਆ, ਹੋ ਸਕਦਾ ਇਹਦਾ ਹਨਾ ਪਰਿਵਾਰ ਦਾ ਕੋਈ ਪਤਾ ਲੱਗ ਜੇ।
ਇਹ ਤਾਂ ਮਹਾਰਾਜ ਮਿਲ ਜੇ ਨਾ।
ਹੂੰ।
ਹਾਂ, ਕੋਈ ਲੱਗ ਜੇ ਪਤਾ ਤਾਂ ਚਲੋ ਵੱਡੀ ਗੱਲ
ਸੁਰਤ ਸਾਰੀ ਨੂੰ
हाँ,
ਨਹੀਂ ਆ।
ਕੁੱਟਿਆ ਕਿਵੇਂ
ਕੁੱਟਿਆ ਹੋਇਆ।
आपको मारा लगता है ना?
ਲੱਤ ਵੀ ਆ ਤੇ ਪੈਰ ਵੀ ਤੇ ਬਾਂਹ ਵੀ।
ਹਾਂ, ਕੁੱਟਿਆ।
नहीं, वो ने वो जो था ना ये कलर का डब्बा वही में गिर गया, अचार था थाली में, वही में गिर गया। तो मैं बोले गिर गया तो उठाओ ना, थोड़ा एक दे दो, मैं खा लेंगे।
आश्रम से आई हो?
हाँ।
कौन सा आश्रम था?
उसी जगह मसौरी आसपास है, जलाला में। आई मुँह के बाहर खुली था, मैं निकल गई। पानी नहीं देते थे, पानी खाना नहीं देते थे, कैसे रहूँ?
किसी के घर काम करती थी आप?
हाँ, बर्तन उर्तन धो देते थे।
किसके घर?
जरना उरना।
किसके घर?
वो बगल में जो ना है, करिया रंग के, उसी के। और गाली देते थे, फिर तो कहता बहन बन जा, फिर गाली देने लगता, रंडी रंडी कहने लगता।
गाली देने लग जाता था?
हाँ।
फोन दे मेरा सेवा वाला कि ਗੱਡੀ 'ਚ ਰਹਿ ਗਿਆ?
और कहता भर दिन घरे में रहती है।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ आपने एक सारा कपड़ा क्यों उतारा?
मैं लहा लगे कि खूब गरती थी ना, वैसे एक डिब्बा पानी था ना, वही में ला लिए।
क्या?
एक डिब्बा पानी था ना, वही में ला लिए।
ਓਕੇ।
ओके।
ਕਹਿੰਦਾ ਮੈਂ ਨਹਾ ਲਿਆ, ਕੱਪੜੇ ਸਣੇ नहा लिया।
और हरदेव बेटी को मैं बोले कि
नहीं नहीं, चलो नहा लिया, कपड़े सने नहा लिया, पर आपको मालूम है ना कि बिन कपड़ों के नहीं रहना चाहिए। आपने तो सारे कपड़े उतार दिए। अगर ये आप भाई साहब आपको देखते ना, ठीक है, तो और अब अच्छा थोड़ी था, आपके पास कपड़ा भी नहीं था कोई, तो और आप एरिया भी जे आपके लिए मतलब कि क्या कहते हैं उसको भी, आपको एरिया का भी मालूम नहीं था कि मैं कहाँ पे हूँ। ये तो आपकी खुशकिस्मती है कि आप पंजाब की गुरुओं की धरती पे हो और ऐसा भाई आपको दिख गया।